ਪਿੰਡ ਹਜਾਦਪੁਰ ਕੀ ਕਹਿਣਾ ਚਾਹੁੰਦੇ ਜੀ ਅੱਜ ਵੀਜ਼ਾ ਮਿਲੇ ਤੁਹਾਨੂੰ ਸਰ ਬਹੁਤ ਖੁਸ਼ ਹੈ ਔਰ ਮੈਂ ਔਰ ਮੇਰੇ ਮੰਮੀ ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਸਕਸੈਸਫੁਲੀ ਹੋ ਗਿਆ ਵੀਜ਼ਾ ਲੱਗ ਗਿਆ ਔਰ ਅਸੀਂ ਬਹੁਤ ਖੁਸ਼ ਹੈ ਥੋੜੀ ਜੀ ਦੁੱਖ ਵੀ ਆ ਕਿਉਂਕਿ ਕਾਫੀ ਲੋਕ ਕਾਫੀ ਉਦਾਸ ਹੈ ਜਿਹੜੇ ਕਿ ਕਾਫੀ ਚਾਵਨ ਨਾਲ ਜਿਹਨਾਂ ਨੇ ਕੀਤਾ ਸੀ ਅਪਲਾਈ ਪਰ ਰਿਜੈਕਟ ਹੋ ਗਏ ਇਸ ਵਾਰ ਰਿਜੈਕਸ਼ਨ ਕਾਫੀ ਜ਼ਿਆਦਾ ਆਈ ਹੈ ਕਿਉਂਕਿ 21 2200 ਵੀਜ਼ਾ ਵਿੱਚ ਸਿਰਫ 700 ਵੀਜ਼ਾ ਹੀ ਉਹਨਾਂ ਨੇ ਕਿਤੇ ਬਾਕੀ ਸਾਰੇ ਡਿਨਾਈ ਕਰ ਦਿੱਤੇ ਜਦਕਿ ਲਾਸਟ ਟਾਈਮ ਮੇਬੀ ਸ਼ਾਇਦ 3000 ਵੀਜ਼ਾ ਸੀ ਸੋ ਬਸ ਇੱਕ ਅਪੀਲ ਹੈ ਪਾਕਿਸਤਾਨ ਸਰਕਾਰ ਨੂੰ ਕਿ ਜਿਆਦਾ ਤੋਂ ਜਿਆਦਾ ਵੀਜ਼ਾ ਦੇਣ ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਧਰਤੀ ਸਾਡੇ ਲਈ ਕਾਫੀ ਮਹੱਤਵ ਰੱਖਦੀ ਹੈ ਔਰ ਉਹਨਾਂ ਦੇ ਜਨਮ ਸਥਾਨ ਹੈ ਜਿਹਨੂੰ ਹਰ ਪੰਜਾਬੀ ਦਰਸ਼ਨ ਕਰਕੇ ਆਪਣਾ ਜੀਵਨ ਸਭ ਨੂੰ ਨਰਚਉਂਦਾ ਹੀ ਕੀ ਕਹਣਾ ਚਾਹੁੰਦੇ ਜੀ ਕਿੰਨੇ ਦਿਨ ਦਾ ਟੂਰ ਹੈ ਸਰ 10 ਦਿਨ ਦਾ ਟੂਰ ਹੈ ਔਰ 10 ਦਿਨ ਦੇ ਟੂਰ ਵਿੱਚ ਮੈਨੂੰ ਲੱਗਦਾ ਕਿ ਅਸੀਂ 4 ਤੋਂ 5 ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ ਜਿਨ੍ਹਾਂ ਵਿੱਚ ਕਰਤਾਰ ਸਾਹਿਬ ਕਰਤਾਰਪੁਰ ਹਾਂ ਕੋਰੀਡੋਰ ਵੀ ਇਨਕਲੂਡ ਹੈ ਔਰ ਪੰਜਾ ਸਾਹਿਬ ਗੁਰਦੁਆਰਾ ਵੀ ਹੈ ਔਰ ਇਹ ਕਾਫੀ ਮਤਲਬ ਖੁਸ਼ੀ ਦੀ ਗੱਲ ਹੈ ਕਿਉਂਕਿ ਪਾਕਿਸਤਾਨ ਜਾਣਾ ਥੋੜਾ ਜਿਆਦਾ ਡਿਫਿਕਲਟ ਹੈ ਉਹਦੇ ਲਈ ਵੀਜ਼ਾ ਅਪਲਾਈ ਕਰਨੇ ਪੈਂਦਾ ਉਹ ਵੀ ਇੱਕ ਲੱਕੀ ਡਰੋ ਦੀ ਤਰ੍ਹਾਂ ਨਿਕਲਦਾ ਹੀ ਤੇ ਖੁਸ਼ ਨਖਤ ਬਾਬੂ ਕੀ ਹੋਈ ਆ ਕਿ ਹਾਂ ਸਰ ਕਾਫੀ ਕਾਫੀ ਲੋਕ ਉਦਾਸ ਹੈ ਕਿਉਂਕਿ ਕਈਆਂ ਦੀ ਰਿਜੈਕਸ਼ਨ ਆ ਗਈ ਔਰ ਕਾਫੀ ਉਦਾਸ ਹੈ ਕਿਉਂਕਿ 2200 ਵਿੱਚੋਂ ਸਿਰਫ 700 ਆ ਤਕਰੀਬਨ ਤੀਜਾ ਹਿੱਸਾ ਵੈਗੁਰੇ ਜੀ ਦਾ ਖਾਲਸਾ ਵੈਰੀ ਵੈਰੀ ਚਾਰਨਜੀਤ ਕਰਨੀ ਕੀ ਕਹਿਣਾ ਚਾਹੁੰਦੇ ਕਿਹੜੇ ਇਲਾਕੇ ਚੋਂ ਆਏ ਸੀ ਮਾਲੀ ਗਿਲੇ ਤੋਂ ਆਏ ਆ ਜੀ ਹਾਂ ਕਹਿਣਾ ਚਾਹੁੰਦੇ ਜੀ ਵੀਜੇ ਲਾ ਕੇ ਬਹੁਤ ਖੁਸ਼ੀ ਹੋਈ ਹੈ ਹਾਂ ਹਾਂਜੀ ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਨੇ ਚਾਹੀਦੇ ਸੀ ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕੀ ਕੀ ਤਰੀਕੇ ਪਹਿਲੇ ਵਾਰੀ ਅਪਲਾਈ ਕਰੇ ਸੀ ਪਹਿਲੇ ਵਾਰੀ ਲੱਗੇ ਸੀ ਹਾਂਜੀ ਬੜੀ ਸ਼ਦਲੂਏ ਜਿਹਨਾਂ ਨਹੀਂ ਵਿਸਲੇ ਹਾਂਜੀ ਬਹੁਤ ਬੰਦੇ ਕਹਿਣਾ ਚਾਹੁੰਦੇ ਉਹਦੇ ਬਾਰੇ ਇੱਕ ਸਪੈਸ਼ਲ ਹਾਂਜੀ ਵੀ ਉਹਨਾਂ ਦੇ ਵੀ ਪਿਛੇ ਲੱਗਨੇ ਚਾਹੀਦੇ ਸੀ ਜਿਨ੍ਹਾਂ ਦੀ ਉਮਰ 80 ਸਾਲ ਦੀ ਹੋ ਗਿਆ ਨਾ ਸਾਡਾ ਰੁਕੇ ਜਾਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ ਉਹ ਰਹਿ ਗਏ ਸੀ ਖਿੱਚ ਆ ਜਿਹੜੀ ਗੁਰੂਤਾ ਮਹਾਂ ਦਰਸ਼ਨ ਕਰਨ ਦੀ ਵਿਛੜੀ ਜਿਹੜੇ ਆ ਪਹਾੜੀ ਕੋਟ ਆ ਆਪਣੇ ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਆ ਤਾਂ ਉਹ ਹਾਂਜੀ ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ ਅੱਜ ਪਰਮਾਤਮਾ ਨੇ ਸੁਣ ਲਈ ਅੱਜ ਸਾਡੇ ਅਜੇ ਤੱਕ ਕਿੰਨੇ ਦਿਨ ਦਾ ਟੂਰ ਟੂਰ ਮਿਲਿਆ ਜੀ ਇਹ 10 ਦਿਨ ਦਾ ਮਿਲਿਆ ਕਿਹੜੇ ਕਿਹੜੇ ਗੁਰੂ ਦਾ ਮਿਲਿਆ ਦਰਸ਼ਨ ਕਰਾਉਣ ਆ ਤੁਸੀਂ ਜੀ ਕਿੰਨੇ ਕਿੰਨੇ ਗੁਰੂ ਦਾ ਮਿਲਿਆ ਅਸ ਅਗਰ 5 ਕਦਮ ਹੋਣੇ ਆ 5 ਕਦਮ ਹੋਣੇ ਜੀ ਇਸ ਤੋਂ ਪਹਿਲੇ ਵਾਰੀ ਜਾ ਰਹੇ ਆ ਪੰਜਾ ਸਾਹਿਬ ਹੋ ਗਿਆ ਜੀ ਅਸੀਂ ਮੇਰਾ ਨਾਮ ਅਮਰਜੀਤ ਕੌਰ ਆ ਅਸੀਂ ਲੁਧਿਆਣੇ ਤੋਂ ਆਏ ਆ ਜੀ ਤੇ ਸਾਡਾ ਵੀਜਾ ਅਸੀਂ ਪਿਛਲੀ ਵਾਰ ਵੀ ਲਗਾਇਆ ਸੀ ਸਾਡਾ ਬਿਲਕੁਲ ਨਹੀਂ ਆਇਆ ਅੱਜ ਕਿ ਉਹ ਪਾਸ਼ਾ ਦੀ ਮਿਹਰ ਹੋਈ ਆ ਸਾਡਾ ਵੀਜ਼ਾ ਆ ਗਿਆ ਦੋਨਾਂ ਜਣਿਆਂ ਦਾ ਮੇਰੀ ਮਦਰ ਲੋ ਉਹਨਾਂ ਦਾ ਨਹੀਂ ਆਇਆ ਉਹ ਨਰਾਸ਼ ਆ ਲੇਕਿਨ ਮਾਤਾ ਜੀ ਜੇ ਮੇਰੀ ਜਗ੍ਹਾ ਤੁਸੀਂ ਜਾ ਸਕਦੇ ਤੇ ਮੈਂ ਤੁਹਾਨੂੰ ਭੇਜ ਸਕਦੀ ਆ ਪਰ ਨਹੀਂ ਗੱਲ ਬੰਨੀ ਏ ਵਾਲੀ ਔਰ ਐਸੀ ਇਹ ਬਹਿਗੁਰੇ ਅਰਦਾਸ ਕਰਦੇ ਆ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਆਉਣ ਤੇ ਹੋਰ ਵੀ ਜਿਹੜੇ ਲਾਉਣ ਉਹਨਾਂ ਦੇ ਵੀ ਆਉਣ ਕਿੰਨੀ ਤਾਂ ਗਰੰਦੀ ਹਰ ਵਾਰ ਬਹੁਤ ਮੈਨੂੰ ਤਾਂ ਵੀਰ ਜੀ ਇੰਨੀ ਕੁ ਖੁਸ਼ੀ ਆ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿ ਮੈਂ ਸ਼ੁਰੂ ਦਿਨ ਤੋਂ ਮੈਨੂੰ ਇਹ ਬੰਨੇ ਲਗਣ ਵੀ ਬਹੁਤ ਸੀਗੀ ਤੇ ਹੁਣ ਵੀ ਮੈਨੂੰ ਇਹ ਟਾਈਮ ਬਹੁਤ ਖੁਸ਼ੀ ਆ ਕਿ ਐਸੀ ਜਾ ਰਹੇ ਜਿਹੜੇ ਸਾਨੂੰ ਜਾਨ ਦੀ ਇੰਨੀ ਖੁਸ਼ੀ ਆ ਜੇ ਉੱਥੇ ਜਾ ਕੇ ਪਤਾ ਨਹੀਂ ਸਾਨੂੰ ਕਿੰਨੀ ਖੁਸ਼ੀ ਮਿਲਣੀ ਆ ਕਿ ਇੰਨਾ ਸਾਡਾ ਮਨ ਖੁਸ਼ ਹੈ ਅੰਦਰੋਂ ਸਾਡੇ ਬੱਚੇ ਬਹੁਤ ਖੁਸ਼ ਹੈ ਕਿ ਚਲੋ ਸਾਡੇ ਮੰਮੀ ਡੈਡੀ ਜਾ ਰਹੇ ਮਾਤਾ ਪਿਤਾ ਜੀ ਅੱਗੇ ਸਾਡੀ ਵੀ ਕਿਤੇ ਆਸ ਹੋ ਸਾਨੂੰ ਵੀ ਮਿਲੂ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਜਿਹੜੇ ਬੈਠੇ ਨੇ ਜਿਹੜੇ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਉਹਨਾਂ ਦੀ ਬੇਨਤੀ ਹੈ ਉਹਨਾਂ ਦੇ ਵੱਲ ਵੀ ਕਿ ਤੁਸੀਂ ਇਦਾਂ ਕਰੋ ਕਿ ਅੱਗੇ ਤੋਂ ਜਿ ਉਹਨੇ ਪਾਸਪੋਰਟ ਫੜਿਆ ਕਰੋ ਜਿੰਨੇ ਤੁਹਾਨੂੰ ਵੀਜ਼ਾ ਦੇਣਾ ਵਾ ਕਿ ਬਾਕੀ ਨਾ ਨਰਾਜ਼ ਹੋਣ ਕਿ ਬਾਕੀਆਂ ਦਾ ਦਿਲ ਇਦਾਂ ਖਰਾਬ ਹੁੰਦੇ ਆ ਕਿ ਨਹੀਂ ਆਇਆ ਹੁਣ ਸਾਡਾ ਪਿਛਲੀ ਵਾਰਾਂ ਬਹੁਤ ਮਨ ਖਰਾਬ ਸੀਗਾ ਸਾਡਾ ਵੀਜ਼ਾ ਨਹੀਂ ਜੀ ਆਇਆ ਤੇ ਹੁਣ ਇਸੇ ਤਰ੍ਹਾਂ ਸਾਰਿਆਂ ਦੇ ਮਨ ਇੱਕੋ ਜਿਹੇ ਹੁੰਦੇ ਆ ਕਿ ਸਭ ਨੂੰ ਹੀ ਦੇਣੋ ਉਨੇ ਹੀ ਫੜ ਲੈ ਜਿੰਨੇ ਕ ਦੇਣੇ ਆ ਤੇ ਕੋਈ ਵੀ ਨਰਾਜ ਨਾ ਜਾਵੇ ਗੇ ਗੁਰੂ ਘਰ ਸਾਰਿਆਂ ਨੂੰ ਆਸ ਹੁਦੀ ਕਿ ਅਸੀਂ ਦਰਸ਼ਨ ਕਰਕੇ ਆਈਏ ਸਭ ਨੂੰ ਸਾਡਾ ਜੀ 14 ਤਰੀਕ ਤੋਂ ਜਾ ਰਹੇ ਆ ਅਸੀਂ 22 ਤਰੀਕ ਦੀ ਸਾਡੀ ਵਾਪਸੀ ਆ ਹਾਂਜੀ ਬਾਕੀ ਬਹੁਤ ਖੁਸ਼ੀ ਆ ਜੀ ਅਸੀਂ ਜਾ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ